ਜਦੋਂ ਕਿਸੇ ਲੇਡੀ ਦਾ ਬੱਚਾ ਹੁੰਦਾ, ਆਪਰੇਸ਼ਨ ਕਰਾ ਦਿੰਦਾ ਅਗਲਾ, ਤਾਂ ਕਈ ਵਾਰੀ ਬੱਚਾਦਾਨੀ ਕਢਵਾ ਦਿੰਦਾ ਬੰਦਾ। ਜਿਹੜਾ ਬੰਦਾ ਬੱਚਾਦਾਨੀ ਕਢਵਾ ਦਿੰਦਾ, ਜਿਹੜੀ ਲੇਡੀਜ਼, ਉਹ ਜ਼ਿਆਦਾ ਕਢਵਾ ਰਹੀਆਂ 28 ਸਾਲ ਤੋਂ ਲੈ ਕੇ 35 ਸਾਲ ਦੀ ਉਮਰ ਤੱਕ। ਲੇਕਿਨ ਤੁਸੀਂ ਕਦੇ ਵੀ ਦੇਖ ਲਓ ਵੀ ਜਿਹਨੇ ਵੀ ਬੱਚਾਦਾਨੀ ਕਢਵਾਈ ਹੈ, ਸੇਮ ਡੇ ਉਸੇ ਟਾਈਮ ਹੀ ਕੱਢਣ ਸਾਰ ਉਹਦੀ ਉਮਰ 20 ਸਾਲ ਵੱਧ ਜਾਂਦੀ ਹੈ। 20 ਸਾਲ ਦਾ ਮਤਲਬ ਇਹ ਹੈ ਵੀ ਜੇ 30 ਸਾਲ ਦੀ ਕਿਸੇ ਲੇਡੀ ਨੇ ਬੱਚਾਦਾਨੀ ਕਢਵਾਈ ਹੈ ਤਾਂ 50 ਸਾਲ ਦੀ ਲੱਗਣ ਲੱਗ ਜਾਂਦੀ ਹੈ। ਉਹਨਾਂ ਦੀ ਬਾਡੀ ਦੇ ਵਿੱਚ ਐਸੇ ਨੁਕਸ ਪੈ ਜਾਂਦੇ ਹੈ ਵੀ ਜਿਵੇਂ ਮਤਲਬ ਮੰਨ ਲਓ ਵੀ ਦਰਦ ਰਹਿਣਾ, ਮਤਲਬ ਗਰਮੈਸ਼ ਬਾਡੀ ਦੇ ਵਿੱਚ ਹੱਦ ਤੋਂ ਵੱਧ ਰਹਿਣੀ, ਜਾਂ ਬਾਲ ਝੜ ਜਾਣੇ, ਜਾਂ ਮੋਟਾਪਾ ਆ ਜਾਣਾ, ਕੰਮ ਨਾ ਹੋਣਾ, ਕਮਜ਼ੋਰੀ ਇੰਨੀ ਆ ਜਾਣੀ ਵੀ ਉਸ ਦਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਵੀ ਜੇ ਮੰਨ ਲਓ ਮੀਆਂ ਬੀਬੀ ਹੈ, ਦੋ ਬੱਚੇ ਆ ਉਹਦੇ, ਤਾਂ ਉਹਨਾਂ ਨੂੰ ਵੀ ਹੋ ਸਕਦਾ ਵੀ ਰੋਟੀ ਨਾ ਦੇ ਪਾਵੇ। ਲੇਕਿਨ ਆਪਦੇ ਆਪ ਨੂੰ ਜਿੰਨਾ ਮਰਜ਼ੀ, ਜਾਂ ਮੋਟਾਪਾ ਇੰਨਾ ਆ ਜਾਣਾ, ਫੁੱਲਿਆ ਫੁੱਲਿਆ ਰਹਿਣਾ, ਬਹੁਤ ਸਾਰੀਆਂ ਬਿਮਾਰੀਆਂ ਦਾ ਉਹਨੂੰ ਸਾਹਮਣਾ ਕਰਨਾ ਪੈਂਦਾ ਹੈ। ਲੇਕਿਨ ਕੁਝ ਲੋਕ ਚੰਦ ਰੁਪਈਆਂ ਦੀ ਖਾਤਰ ਉਸ ਲੇਡੀਜ਼ ਨੂੰ ਮਿਸਗਾਈਡ ਕਰਕੇ।